ਕੀ ਨਾਮ ਹੈ ਸਰ, ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਬੀਜਾ ਜੀ।
ਕੀ ਨਾਮ ਦਾ?
ਮੇਰਾ ਨਾਮ ਗੁਰਦੀਪ ਸਿੰਘ, ਪਿੰਡ ਬੀਜਾ ਜੀ।
ਤੇ ਕਾਹਦੀ ਫਸਲ ਤੁਸੀਂ?
ਮੈਂ ਮੱਕੀ ਦੀ ਫਸਲ ਬੀਜਦਾ ਤੇ ਹੋਰ ਸਬਜ਼ੀਆਂ ਸਾਰੀਆਂ, ਕਣਕ, ਗੇਹੂੰ, ਗੋਭੀ ਵੀ ਲਾਈ ਹੋਈ ਸੀਗੀ। ਮੈਨੂੰ ਹੋ ਗਏ 2-3 ਸਾਲ ਇਸ ਖਾਦ ਨੂੰ ਪਾਉਂਦੇ ਨੂੰ। ਇਹਦਾ ਬਹੁਤ ਵਧੀਆ ਬੈਨੀਫਿਟ ਆ, ਕੋਈ ਨੁਕਸਾਨ ਨਹੀਂ ਹੈਗਾ ਜੀ।
ਕਿਹੜੀ ਖਾਦ ਹੈ ਇਹ, ਕਿੱਥੋਂ ਲੈਂਦੇ?
ਇਹ ਖਾਦ ਆਰਗੈਨਿਕ ਆਪਣੇ ਕੰਗਰਾਲੀ ਤੇ ਇੱਕ ਪਲਾਟ ਲੱਗਿਆ ਹੋਇਆ ਜੀ, ਉਹਦੇ ਵਿੱਚੋਂ ਆਉਂਦੀ ਆ, ਟੈਂਕਰਾਂ ਨਾਲ ਪਾ ਕੇ ਜਾਂਦੇ ਨੇ। ਫ੍ਰੀ ਕੋਸਟ ਆ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ ਗਾ ਜੀ, ਠੀਕ ਹੈ ਨਾ ਜੀ।
ਜਿਹੜੀ ਤੁਸੀਂ ਬਾਜ਼ਾਰੋਂ ਲੈਂਦੇ ਹੋ?
ਨਹੀਂ, ਦੂਜੀਆਂ ਖਾਦਾਂ ਨਾਲ ਸਾਨੂੰ ਫਾਇਦਾ। ਹੁਣ ਜਿਵੇਂ ਕਹਿ ਦਿਓ ਇਹ ਡਾਈ ਜਿੰਨਾ ਕੰਮ ਕਰਦੀ ਹੈ ਜੀ। ਅਸੀਂ ਡਾਈ ਲਿਆ 1500-1600 ਦਾ, 1350, 1400 ਦਾ ਗੱਟਾ ਆਉਂਦਾ। ਅਸੀਂ ਉਹ ਘੱਟ ਪਾਉਂਦੇ ਹਾਂ ਅੱਵਲ ਤੇ ਮੱਕੀ ਦੇ ਵਿੱਚ ਤਾਂ ਪਾਇਆ ਹੀ ਹੈ ਨਹੀਂ ਗਾ ਅਸੀਂ। ਹੁਣ ਯੂਰੀਆ ਵੱਧ ਤੋਂ ਵੱਧ ਨਾ ਮਾਤਰ ਮੰਨ ਕੇ ਚੱਲੋ ਇਹ 'ਚ ਕੁਆਂਟਲ ਪੈ ਜਾਣਾ ਸੀਗਾ, 20-25 ਕਿਲੋ ਹੀ ਬਸ ਤੁਰਦੇ ਫਿਰਦੇ ਨੇ, ਬਸ ਪਾਤਾ। ਤੁਹਾਡੇ ਸਾਹਮਣੇ ਆ ਮੱਕੀ ਦਾ ਰਿਜ਼ਲਟ ਦੇਖ ਲਓ, ਪੂਰਾ ਟੌਪ ਦਾ।
ਕਿੰਨੀ ਦੇਰ ਤੋਂ ਯੂਜ਼ ਕਰ ਰਹੇ ਹੋ ਖਾਦ?
ਮੈਂ ਇਹਨੂੰ ਜਦ ਤੋਂ ਕੰਪਨੀ ਲੱਗੀ ਆ 2-2.5 ਸਾਲ ਤੋਂ ਜੀ, ਤੇ ਜਦ ਤੋਂ ਹੀ ਪਵਾ ਰਿਹਾ। ਮੇਰੇ ਇੱਥੇ ਹੁਣ ਅੱਜ ਤੱਕ ਘੱਟੋ ਘੱਟ 500 ਟੈਂਕਰ ਪੈ ਗਿਆ ਹੋਣਾ। ਆਹ ਤੁਹਾਡੇ ਸਾਹਮਣੇ ਪੰਜ ਸੱਤ ਟਰਾਲੀਆਂ ਤਾਂ ਖੇਤ ਚੋਂ ਸਮਕਾ ਕੇ ਬਾਹਰ ਕੱਢ ਕੇ ਗਰਾ ਲਾਇਆ ਪਿਆ, ਸੁਕਾ ਕੇ ਖੇਤ 'ਚ ਇੰਨਾ।
ਕਿੰਨਾ ਕੁ ਫਰਕ ਪਿਆ ਪਹਿਲੇ ਨਾਲੋਂ ਤੇ ਹੁਣ?
ਪਹਿਲੇ ਨਾਲੋਂ ਬੈਨੀਫਿਟ ਆ ਜੀ, ਐਵੇਂ ਹੀ ਕਹਿ ਦਈਏ 50% ਉਹਦੇ ਨਾਲੋਂ, ਆਪਣੇ ਦੂਜੀਆਂ ਖਾਦਾਂ ਦੇ ਨਾਲੋਂ ਮੈਨੂੰ ਬੈਨੀਫਿਟ ਹੀ ਹੋਇਆ। ਕਿਤੇ ਮੈਂ ਖਾਦਾਂ ਦੇ ਗੱਟੇ 20 ਲਿਆਉਂਦਾ ਸੀ, ਹੁਣ ਮੈਨੂੰ ਪੰਜ ਦੀ ਉਹ ਲੋੜ ਆ ਗੱਟਿਆਂ ਦੀ, ਕਿਉਂਕਿ ਮੈਨੂੰ ਦੇਸੀ ਰਿਓ ਖਾਦ ਪੈ ਰਹੀ ਆ, ਨਿਰਾ ਰਿਓ ਆ, ਕੋਈ ਕੈਮੀਕਲ ਨਹੀਂ, ਕੋਈ ਕੁਛ ਨਹੀਂ। ਅੱਜ ਤੱਕ ਕੋਈ ਨੁਕਸਾਨ ਨਹੀਂ ਹੋਇਆ ਫਸਲ ਦਾ। ਐਵੇਂ ਕਹਦੇ ਕੋਈ ਫਸਲ 'ਚ ਖਰਾਬੀ ਆਈ ਆ ਜਾਂ ਫਸਲ ਮਾੜੀ ਨਿਕਲੀ ਆ, ਉਹ ਤੋਂ ਦੁੱਗਣਾ ਝਾੜ ਨਿਕਲਿਆ ਜੀ। 5-4 ਕੁਆਂਟਲ ਦਾ ਫਰਕ ਵਾਧੇ ਦਾ ਪਿਆ, ਘਾਟੇ ਦਾ ਨਹੀਂ ਹੈਗਾ ਜੀ। ਓਕੇ।
ਉਹ ਬਾਕੀ ਆਪਣੇ ਜਿਹੜੇ
ਮੇਰੇ ਆਪਣੇ ਕੋਲ ਜ਼ਬਤੀ ਤੇ ਜ਼ਮੀਨ ਆ ਜੀ, ਸਾਡੇ ਤਾਇਆਂ ਦੇ, ਉਹ ਖੇਤਾਂ ਦੇ ਵਿੱਚ ਇਹਨੇ ਮਿੱਟੀ ਪੱਟੀ ਦੀ, ਉਹਦੇ ਵਿੱਚ ਪਾਇਆ, ਉਹ ਵੀ ਖੇਤ ਦਾ ਐਨ ਵਧੀਆ ਬੈਨੀਫਿਟ ਝਾੜ ਦਿੱਤਾ ਐਤਕੀ।
ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਇੱਕ ਤਾਂ ਪਰਾਲੀ ਦਾ ਸਹੀ ਯੂਜ਼ ਹੁੰਦਾ, ਸਾੜਨੀ ਨਹੀਂ ਪੈਂਦੀ।
ਹਾਂ, ਪਰਾਲੀ ਸਾੜਨੀ ਨਹੀਂ ਪੈਂਦੀ, ਉਹ ਤਾਂ ਬੈਨੀਫਿਟ ਆ ਜੀ। ਉਹ ਇਹਦੇ ਵਿੱਚ ਕੰਪਨੀ 'ਚ ਆਪਣੇ ਕੋਲ ਆ ਕੇ ਫੇਰ ਉਹਦੀ ਖਾਦ ਏ ਬਣ ਕੇ ਪੈਂਦੀ ਆ, ਉਹ ਤਾਂ ਬੈਨੀਫਿਟ, ਆਪਾਂ ਨੂੰ ਕੋਈ ਨੁਕਸਾਨ ਨਹੀਂ। ਅਸੀਂ ਕਦੇ ਪਰਾਲੀ ਉਹ ਨਹੀਂ ਕਰੀ ਹੈਗੀ, ਕੰਪਨੀ ਨੂੰ ਉਹ ਚੁਕਾਈ ਦੀ ਆ, ਨਹੀਂ ਤਾਂ ਉਹ ਮਿਕਸਚਰ ਆਉਂਦੇ ਨੇ, ਆਪਾਂ ਵਿੱਚੇ ਉਹ ਕਰੀ ਦੀ, ਆਪਾਂ ਨੂੰ ਚੁਕਾਉਣ ਦਾ ਕੋਈ ਫਾਇਦਾ ਨਹੀਂ ਗਾ ਹੈਗਾ ਵੀ ਪਰਾਲੀ ਚੁਕਾਈਏ, ਉਹ ਕਰੀਏ। ਆਪਾਂ ਤਾਂ ਖੇਤ ਦੇ ਵਿੱਚੇ ਦੱਬਦੇ ਹਾਂ ਸਾਰਾ ਕੁਝ ਸਿਸਟਮ। ਅੱਗ ਨਹੀਂ ਜਾਲੀ, ਕਦੇ ਉਹ ਨਹੀਂ ਕਰਿਆ ਹੈਗਾ ਜੀ।
ਇਹਦੇ ਨਾਲ ਕੋਈ ਨੁਕਸਾਨ ਤੇ ਨਹੀਂ ਆਇਆ?
ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਯਾਰ, ਵਧੀਆ ਟੌਪ ਦੀ ਫਸਲ ਖੜੀ ਆ। ਮੱਕੀ ਇਹਦੇ ਨਾਲ ਦੀ ਮੈਨੂੰ ਦਿਖਾ ਦਿਓ ਜਾ ਕੇ, ਟਾਂਡਾ ਛੱਲੀ ਦੇਖ ਲਿਓ, ਪੂਰੀ ਟੌਪ ਦੀ ਖੜੀ ਆ।